ਊਣੰ ਤਾਂ ਭਰੀਆਂ।
ਜਿਨ੍ਹਾਂ ਅੰਦਰ ਊਣਤਾਈ ਹੈ ਸੁਭ ਗੁਣਾਂ ਦੀ, ਲਬਾਲਬ ਭਰ ਦਿੱਤਾ ਉਹਨਾਂ ਦੇ ਜੀਵਨ ਨੂੰ, ਕਿਰਪਾ ਕਰ ਦਿੱਤੀ ਸੱਚੇ ਪਾਤਸ਼ਾਹ ਨੇ, ਕੋਈ ਊਣਤਾਈ ਪ੍ਰਤੱਖ ਨਹੀਂ ਰਹਿਣ ਦਿੱਤੀ। ਭਾਈ ਆਦਮ ਵਰਗੇ ਜੇ ਆਏ ਨੇ ਤਾਂ ਸੇਵਾ ਕਰਨ ਤੋਂ ਪੁੱਤਰ ਦੀ ਦਾਤ ਪ੍ਰਾਪਤ ਹੋਈ। ਸੋ ਅੱਗੇ ਪੋਤਰੇ, ਕਿੱਡਾ ਵੱਡਾ ਪਰਿਵਾਰ ਵਧਿਆ, ਸਤਿਗੁਰੂ ਜੀ ਨੇ ਕਿਰਪਾ ਕੀਤੀ। ਸੋ ਰਿੱਧੀਆਂ ਸਿੱਧੀਆਂ ਕਰਾਮਾਤਾਂ ਬਖਸ਼ਿਸ਼ਾਂ, ਲੋਕ ਪ੍ਰੋਗ ਦੇ ਪਦਾਰਥ, ਕੋਈ ਊਣਤਾਈ ਨਹੀਂ ਰਹਿ ਜਾਂਦੀ। ਬ੍ਰਹਮ ਗਿਆਨ ਦੀ ਦਾਤ, ਜੀਵਨ ਮੁਕਤੀ ਦੀ ਦਾਤ, ਨਾਮ ਦੀ ਦਾਤ ਸੋਹਣਿਆਂ ਹਿਰਦਿਆਂ ਨੂੰ ਭਰ ਦਿੰਦੇ ਹਨ ਆਪ।
ਅੰਧਕਾਰ ਕੋਟ ਸੂਰ ਉਜਾਰੰ।
ਜਿੱਥੇ ਗਾੜਾ ਹਨੇਰਾ ਅਗਿਆਨ ਦਾ, ਉੱਥੇ ਕੋਟ ਸੂਰ ਨਾਨਕ ਪ੍ਰਗਾਸ। ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਸ਼ਬਦ ਦੁਆਰਾ ਕਰ ਦਿੰਦੇ ਨੇ। ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਉੱਥੇ ਫਿੱਕਾ ਪੈ ਜਾਂਦਾ। ਉਹ ਐਸਾ ਪ੍ਰਕਾਸ਼ ਹੈ ਗੁਰੂ ਕੇ ਸ਼ਬਦ ਦਾ, ਜਿਸ ਕਰਕੇ ਫਿਰ ਕਦੇ ਹਨੇਰਾ ਨੇੜੇ ਵੀ ਨਹੀਂ ਆਉਂਦਾ।
ਬਿਨਵੰਤ ਨਾਨਕ ਹਰ ਗੁਰ ਦਇਆਰੰ।
ਪਰ ਇਹ ਦਾਤ ਮਿਲਦੀ ਕਦੋਂ ਹੈ? ਹਜ਼ੂਰ ਕਹਿੰਦੇ ਜਦੋਂ ਹਰੀ ਦਾ ਰੂਪ ਸਤਿਗੁਰੂ ਜੀ ਦਿਆਲੂ ਹੋਣ, ਕਿਰਪਾਲੂ ਹੋਣ, ਤਾਂ ਇਹ ਦਾਤ ਮਿਲ ਸਕਦੀ ਹੈ। ਆਪਾਂ ਸਤਿਗੁਰੂ ਜੀ ਦਿਆਲੂ ਆਪਣੇ ਤੇ ਕਰਨਾ ਤਾਂ ਗੁਰੂ ਦਾ ਹੁਕਮ ਮੰਨੀਏ। ਹੁਣ ਤੱਕ ਜਿਹੜੇ ਨਿਗੁਰੇ ਨੇ ਗੁਰੂ ਕਾ ਖੰਡੇ ਦਾ ਅੰਮ੍ਰਿਤ ਛਕੋ। ਜਦੋਂ ਆਪਾਂ ਗੁਰੂ ਕੇ ਪੁੱਤਰ ਹੀ ਬਣ ਗਏ, ਧੀਆਂ ਬਣ ਗਏ, ਫਿਰ ਕਿਉਂ ਨਾ ਬਾਪੂ ਪ੍ਰਸੰਨ ਹੋਵੇਗਾ? ਜ਼ਰੂਰ ਪ੍ਰਸੰਨ ਹੋਵੇਗਾ। ਫਿਰ ਜੇ ਕੋਈ ਥੋੜੀ ਬਹੁਤੀ ਭੁੱਲ ਚੁੱਕ ਹੋਈ ਵੀ ਤਾਂ ਉਹ ਬੜੇ ਕਿਰਪਾਲੂ ਨੇ। ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਹਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁਤ ਪਿਤਾ ਗਲ ਨਾ ਆਵੈ, ਪਿਛਲੇ ਔਗਣ ਬਖਸ਼ ਲੈ ਸਭ ਆਗੈ ਮਾਰਗ ਪਾ। ਅੱਗੇ ਸਿੱਧੇ ਰਸਤੇ ਪਾ ਦੇਣਗੇ ਕਿਰਪਾ ਕਰਕੇ।